ਅੱਜ ਸਵੇਰੇ तकरीबन 10 ਵਜੇ ਬੱਸ ਸਟੈਂਡ ਦੇ ਉੱਤੇ ਜਿਹੜੇ ਬੱਸਸ ਦੇ ਅਡਾ ਇਨਚਾਰਜ ਨੇ ਕਮਲਪ੍ਰੀਤ ਸਿੰਘ ਨੇ ਸਾਨੂੰ ਰਿਪੋਰਟ ਕੀਤਾ ਜੋ ਕਿ ਆਪ ਮਜੀਠਾ ਦੇ ਰਹਿਣ ਵਾਲੇ ਅਮਰਸਰ ਰੂਰਲ ਦੇ ਔਰ ਅਡਾ ਚ ਆਤਨੇ ਕਾਲੋ ਟਰਾਂਸਪੋਰਟ ਕੰਪਨੀ ਦੇ ਕਿ तकरीबन 10 ਵਜੇ 3 ਲੋਕਾਂ ਨੇ ਉਹਨਾਂ ਦੇ ਜਿਹੜਾ ਸਾਥੀ ਹੈ ਮੱਖਣ ਸਿੰਘ ਉਤੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਉੱਥੋਂ ਭੱਜ ਗਏ ਉਹ ਮਕਰਨ ਸਿੰਘ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ ਜਾ ਗਿਆ ਜਿੱਥੇ ਉਹਨਾਂ ਨੂੰ ਦੀ ਡੈਥ ਹੋ ਗਈ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਅਸੀਂ ਸਾਰੇ ਟਰੈਕ ਕੀਤੀਆਂ ਇਹ ਚੀਜ਼ਾਂ ਇਹਦੇ ਜਿਹੜੀ ਇਹਨਾਂ ਨੂੰ ਕੋਈ ਪ੍ਰਾਣੀ ਥ੍ਰੈਟ ਸੀ ਉਹਦੇ ਸਬੰਧ ਚ ਮਜੀਠਾ ਥਾਣੇ ਦੇ ਵਿੱਚ ਅੰਮ੍ਰਿਤਸਰ ਰੂਰਲ ਚ ਕੇਸ ਰਿਸਟਰਡ ਹੈ ਉਹਨੂੰ ਵੀ ਅਸੀਂ ਸਾਰਾ ਦੇਖ ਰਹੇ ਹਾਂ ਬਾਕੀ ਵੀ ਪਰਸਨਲ ਐਂਗਲ ਦੇਖ ਰਹੇ ਹਾਂ ਸਾਰਾ ਟੈਕਨੋਲੋਜੀਕਲੀ ਔਰ ਜਿਹੜੀ ਹਿਊਮਨ ਇੰਟਰੀ ਇਕੱਠੀ ਕੀਤੀ ਗਈ ਹੈ ਸਾਨੂੰ ਬਹੁਤ ਸਾਰੀਆਂ ਲੀਡਸ ਨੇ ਬੜੇ ਕਲੀਅਰ ਸਾਨੂੰ ਪਿਕਚਰਸ ਮਿਲ ਚੁੱਕੀਆਂ ਕਿ ਕੌਣ ਹਮਲਾਵਰ ਸੀਗੇ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਕਿਸੇ ਵੀ ਟਾਈਮ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਔਰ ਸਾਰਾ ਇਹ ਕੇਸ ਜਿਹੜਾ ਹੈ ਟਰੇਸ ਹੋ ਜਾਏਗਾ ਪਹਿਲਾਂ ਵੀ ਤੁਹਾਨੂੰ ਪਤਾ ਕਿ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਸਾਡਾ ਕੋਈ ਵੀ ਹਿੰਸ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਿਆ ਜਾਂਦਾ ਔਰ ਜ਼ੀਰੋ ਟੋਲਰੈਂਸ ਪਾਲਿਸੀ ਐਸ ਬਾਰੇ ਕ੍ਰਾਈਮ ਡੈਫੀਨਿਟਲੀ ਹੋ ਜਾਂਦਾ ਕਿਉਂਕਿ ਸੋਸਾਇਟੀ ਦੇ ਵਿੱਚ ਇਹ ਪੁਦਰਤੀ ਗੱਲ ਹੈ ਕਿਤੇ ਨਾ ਕਿਤੇ ਇਹੋ ਜੀ ਗੱਲ ਰਹਿ ਜਾਂਦੀ ਹੈ ਕਿ ਜਿਸ ਨਾਲ ਕਿ ਐਨੀਮੀਟੀ ਹੁੰਦੀ ਹੈ ਉਹ ਬਟ ਅਸੀਂ ਇਸ ਗੱਲ 바ਤੇ ਪੂਰੇ ਵਚਨਬਾਦ ਦਾ ਕਿ ਬਹੁਤ ਜਲਦੀ ਇਹਨੂੰ ਵੀ ਟ੍ਰੇਸ ਕੀਤਾ ਜਾਏਗਾ ਔਰ ਉਹਨਾਂ ਨੂੰ ਵਾਜਬ ਜਿਹੜੇ ਕਾਨੂੰਨੀ ਜਿਹੜੀ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ